ਸੋਲਵ ਕਰ ਲਾਂਗੇ ਤੁਹਾਡਾ ਜਿਹੜਾ ਵੀ ਇਸ਼ੂ।
ਉਹਨਾਂ ਨੂੰ ਕਹੋ ਵੀ ਵੈਪਨ ਰੱਖ ਤੇ ਗੱਲ ਕਰ ਜਿਹੜੀ ਕਰਨੀ।
ਭਾਜੀ, ਇੱਕ ਮਿੰਟ।
ਕੋਈ ਮੈਨੂੰ ਮਾਰਨਾ ਕੋਈ ਦਿੱਕਤ ਨਹੀਂ। ਨਹੀਂ, ਮੈਨੂੰ ਨਹੀਂ ਨਹੀਂ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਓ ਯਾਰ, ਕਿਸੇ ਦੇ ਨਾਲ ਯਕੀਨ ਕਰਨਾ ਸਿੱਖ।
ਸੇਫ ਹੈ ਸਰ, ਮੈਂ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਹੈ। ਨਹੀਂ ਨਹੀਂ।
ਤੇ ਸਾਡੀ ਕਿਹੜਾ ਤੇਰੇ ਨਾਲ ਕੋਈ ਹੈਗੀ ਸਾਡੀ।
ਸੋਲਵ ਕਰ ਲਾਂਗੇ ਤੁਹਾਡਾ ਜਿਹੜਾ ਵੀ ਇਸ਼ੂ।
ਉਹਨਾਂ ਨੂੰ ਕਹੋ ਵੀ ਵੈਪਨ ਰੱਖ ਤੇ ਗੱਲ ਕਰ ਜਿਹੜੀ ਕਰਨੀ।
ਭਾਜੀ, ਇੱਕ ਮਿੰਟ।
ਕੋਈ ਮੈਨੂੰ ਮਾਰਨਾ ਕੋਈ ਦਿੱਕਤ ਨਹੀਂ। ਨਹੀਂ, ਮੈਨੂੰ ਨਹੀਂ ਨਹੀਂ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਓ ਯਾਰ, ਕਿਸੇ ਦੇ ਨਾਲ ਯਕੀਨ ਕਰਨਾ ਸਿੱਖ।
ਸੇਫ ਹੈ ਸਰ, ਮੈਂ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਹੈ। ਨਹੀਂ ਨਹੀਂ।
ਤੇ ਸਾਡੀ ਕਿਹੜਾ ਤੇਰੇ ਨਾਲ ਕੋਈ ਹੈਗੀ ਸਾਡੀ।
ਸੋਲਵ ਕਰ ਲਾਂਗੇ ਤੁਹਾਡਾ ਜਿਹੜਾ ਵੀ ਇਸ਼ੂ।
ਉਹਨਾਂ ਨੂੰ ਕਹੋ ਵੀ ਵੈਪਨ ਰੱਖ ਤੇ ਗੱਲ ਕਰ ਜਿਹੜੀ ਕਰਨੀ।
ਭਾਜੀ, ਇੱਕ ਮਿੰਟ।
ਕੋਈ ਮੈਨੂੰ ਮਾਰਨਾ ਕੋਈ ਦਿੱਕਤ ਨਹੀਂ। ਨਹੀਂ, ਮੈਨੂੰ ਨਹੀਂ ਨਹੀਂ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਓ ਯਾਰ, ਕਿਸੇ ਦੇ ਨਾਲ ਯਕੀਨ ਕਰਨਾ ਸਿੱਖ।
ਸੇਫ ਹੈ ਸਰ, ਮੈਂ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਹੈ। ਨਹੀਂ ਨਹੀਂ।
ਤੇ ਸਾਡੀ ਕਿਹੜਾ ਤੇਰੇ ਨਾਲ ਕੋਈ ਹੈਗੀ ਸਾਡੀ।
ਸੋਲਵ ਕਰ ਲਾਂਗੇ ਤੁਹਾਡਾ ਜਿਹੜਾ ਵੀ ਇਸ਼ੂ।
ਉਹਨਾਂ ਨੂੰ ਕਹੋ ਵੀ ਵੈਪਨ ਰੱਖ ਤੇ ਗੱਲ ਕਰ ਜਿਹੜੀ ਕਰਨੀ।
ਭਾਜੀ, ਇੱਕ ਮਿੰਟ।
ਕੋਈ ਮੈਨੂੰ ਮਾਰਨਾ ਕੋਈ ਦਿੱਕਤ ਨਹੀਂ। ਨਹੀਂ, ਮੈਨੂੰ ਨਹੀਂ ਨਹੀਂ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਓ ਯਾਰ, ਕਿਸੇ ਦੇ ਨਾਲ ਯਕੀਨ ਕਰਨਾ ਸਿੱਖ।
ਸੇਫ ਹੈ ਸਰ, ਮੈਂ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਹੈ। ਨਹੀਂ ਨਹੀਂ।
ਤੇ ਸਾਡੀ ਕਿਹੜਾ ਤੇਰੇ ਨਾਲ ਕੋਈ ਹੈਗੀ ਸਾਡੀ।